ਸਤਿ ਸ਼੍ਰੀ ਅਕਾਲ ਜੀ ਸੋਹਣਿਓ, ਠੀਕ ਠਾਕ ਹੋ? ਅੱਜ ਇੱਕ ਸਭ ਤੋਂ ਵੱਡੀ ਆਪਾਂ ਤੁਹਾਡੇ ਨਾਲ ਗੱਲ ਕਰਨ ਲੱਗੇ ਹਾਂ ਸਾਡੀ ਨਿਗਾਹ 'ਚ। ਸਿੱਧੀ ਜਿਹੀ ਗੱਲ ਹੈ ਵੀ ਜਿਹੜੀ ਆਹ ਟਰਾਲੀ ਖੜੀ ਤੁਸੀਂ 28 ਫੁੱਟੀ ਦੇਖ ਰਹੇ ਹੋ, ਇਹ ਤੁਸੀਂ ਨੇ ਡਬਲ ਹਿੱਸੇ 'ਚ ਦੇਖੀ ਹੋਊਗੀ, ਸਿੰਗਲ 'ਚ ਅਸੀਂ ਤੁਹਾਨੂੰ ਪਹਿਲੀ ਵਾਰ ਦਿਖਾਉਣ ਲੱਗ ਗਏ ਆ। ਹਾਲੈਂਡ ਵਾਲਿਆਂ ਨੂੰ ਗੁਣਾਂ ਦੀ ਗੁਥਲੀ ਬਣਾ ਕੇ ਤੋਰੀ ਆ, ਪੂਰੇ ਫੁੱਲ ਬਟਾ ਫੁੱਲ ਗੁਣ ਨੇ ਟਰਾਲੀ 'ਚ, ਕਿਤੇ ਹੱਥੇ ਨਹੀਂ ਧਰਾਉਂਦੀ।
ਜਿਹੜੀ ਮੈਂ ਟਰਾਲੀਆਂ ਦੀ ਕੈਟਾਗਰੀ ਬਣਾਈ ਸੀ, ਉਹ 'ਚ ਆਪਾਂ ਤਿੰਨ ਕੈਟਾਗਰੀਆਂ ਬਣਾਈਆਂ ਸੀ। ਪਹਿਲੀ ਸੀਗੀ ਜਿਹੜੇ ਫੇਮਸ ਬ੍ਰਾਂਡ ਨੇ, ਦੂਜੀ 'ਚ ਆਪਾਂ ਨੇ ਆਪਣੀ ਸਮਾਣੇ ਵਾਲੀ ਰੱਖੀ ਸੀ, Samana agri point ਵਾਲੀ, ਤੀਜੇ 'ਚ ਰੱਖੀ ਸੀ ਦੂਆ।
ਇਹ ਵੀ ਟਾਟਾ ਦਾ ਡਾਲਾ ਵੀ ਟਾਟਾ ਦਾ ਜੀ।
ਟਾਟਾ ਦਾ, ਸੇਲ ਦਾ ਕੀ ਹੈ? ਅੱਗੇ ਆ ਗਈ ਸਰ ਚਾਸੀ। ਚਾਸੀ ਕਿਹੜੀ ਹੈ ਜੀ?
ਚਾਸੀ ਸੇਲ ਦੀ।
ਸਾਈਜ਼ 10 3।
10 ਦਿਨ ਦਾ ਸਾਈਜ਼ ਹੈ, ਵਿੱਚ ਪਲੇਟ ਭਰੀ ਹੋਈ 6 mm ਦੀ, ਉਹ ਵੀ ਸੇਲ ਦੀ ਹੈ ਜੀ।
ਅੱਗੇ ਆ ਗਏ ਜੀ ਐਂਗਲ, ਉਹ ਕਿਹੜੇ ਨੇ ਭਾਈ ਟਰਾਲੀ ਦੇ?
ਹਾਂਜੀ,
ਕਿਹੜਾ ਪਿੰਡ ਆ ਮਹਾਰਾਜ?
ਪਿੰਡ ਹਰਪਾਲਪੁਰ ਹੈ ਜੀ ਆਪਣਾ।
ਹਰਪਾਲਪੁਰ। ਕੀ ਸ਼ੁਭ ਨਾਮ ਹੈ ਜੀ?
ਇਹ ਵੀਰ ਜੀ ਇੱਕ ਤਾਂ ਸੇਫਟੀ ਆ ਗਈ ਜੀ,
ਗੁਰਜੰਟ ਸਿੰਘ।
ਠੀਕ ਹੈ ਜੀ,
ਪਲੱਸ ਖੂਬਸੂਰਤੀ ਆ ਗਈ ਜੀ, ਦੋਨੇ ਚੀਜ਼ਾਂ ਆ ਗਈਆਂ ਜੀ।
ਦੋਨੇ ਚੀਜ਼ਾਂ ਇਕੱਠੀਆਂ ਕਰਤੀਆਂ। ਹੋਰ ਆਪਾਂ ਜਾਂ ਇਹ ਜਿਹੜੇ ਵੱਡੇ ਵੱਡੇ ਬ੍ਰਾਂਡ ਨੇ ਆ 10,000 ਚ ਮੰਜੀ ਠੋਕ ਦਿੰਦੇ ਨੇ। ਉਧਰ ਲਾਈਟਾਂ ਕਿੰਨੇ ਦੀਆਂ ਨੇ ਢਿੱਲੋਂ? 12 ਦੀਆਂ
ਇਹ ਵੀਰ ਜੀ 20 ਤੋਂ 25,000 ਦਾ ਸਾਰਾ ਸਾਡਾ ਵਾਇਰਿੰਗ ਦਾ ਖਰਚਾ ਹੈ ਜੀ।
ਨਹੀਂ, ਜਿਹੜੇ ਮੰਨ ਕੇ ਚੱਲੋ ਲੋਕ ਚਾਰਜ ਕਰਦੇ ਨੇ।
ਹਾਂ, ਉਹ ਲੱਗਦਾ ਕੋਈ 12 ਲਾ ਦਿੰਦਾ, ਕੋਈ 14 ਲਾ ਦਿੰਦਾ ਜੀ।
ਉਹ ਕੀ ਹਾਲ ਹੈ ਢਿੱਲੋਂ ਸਾਹਿਬ?
ਵਧੀਆ ਵੀਰ ਜੀ, ਵਧੀਆ ਵਧੀਆ, ਤੁਸੀਂ ਸੁਣਾਓ?
ਦੇਵਤਿਓ ਰਾਜੀਓ? ਕੀ ਹਾਲ ਹੈ ਬੜਾ ਸਾਹਿਬ?
ਹਾਂਜੀ ਠੀਕ ਹੈ ਜੀ।
ਹੋਰ ਮਹਾਰਾਜ ਬਾਪੂ ਰਾਜੀਓ? ਰਾਜੀਓ ਮਹਾਰਾਜ ਹੈਲੀਕਾਪਟਰ, ਹੋਰ ਮਹਾਰਾਜ ਦੇਵਤਿਓ। ਸੋਹਣਿਓ, ਇੱਕ ਸਿੱਧੀ ਜਿਹੀ ਗੱਲ ਮੈਂ ਤੁਹਾਨੂੰ ਦੱਸਦਾ, ਸਾਡੀ ਨਿਗਾਹ 'ਚ ਜਿਹੜੀ ਇਹ ਟਰਾਲੀ ਤੁਸੀਂ ਨੀਲੇ ਰੰਗ ਦੀ ਦੇਖ ਰਹੇ ਹੋ, ਇਹਦਾ ਸਾਈਜ਼ ਹੈਗਾ 28 ਫੁੱਟ। 28 ਫੁੱਟ ਦੀ ਟਰਾਲੀ, ਮਾੜਾ ਜਿਹਾ ਭਾਈ ਬਣ ਕੇ ਇੱਧਰ ਧੁਰਾ ਦੇਖ ਲੈਣ ਦਿਓ। ਸਿੰਗਲ ਧੁਰੇ ਦੇ ਵਿੱਚ, ਸਿੰਗਲ ਹਿੱਸੇ ਦੇ ਵਿੱਚ ਸਾਡੀ ਨਿਗਾਹ 'ਚ ਇਹ ਪਹਿਲੀ ਟਰਾਲੀ ਆ ਪੰਜਾਬ ਦੀ, ਨਾਰਥ ਇੰਡੀਆ ਦੀ, ਜਾਂ ਕਿਵੇਂ ਕਹਿ ਲਓ। ਕਿਸੇ ਵੀਰ ਨੇ ਇਹਦੇ ਡਬਲ ਲਾਇਆ ਹੋਵੇ ਜਾਂ ਡਬਲ ਦੇਖਿਆ ਹੋਵੇ, ਉਹ ਮੇਰਾ ਵੀਰ ਸਾਨੂੰ ਕਮੈਂਟ ਕਰ ਦਿਓ, ਥੱਲੇ ਪਾ ਦਿਓ ਫੋਟੋ, ਅਸੀਂ ਵੀ ਦੇਖ ਲਾਂਗੇ। ਠੀਕ ਆ ਜੀ। ਅਗਲੀ ਇੱਕ ਸਭ ਤੋਂ ਮੇਨ ਗੱਲ ਆ ਗਈ, ਜਿਹੜੀ ਮੈਂ ਟਰਾਲੀਆਂ ਦੀ ਕੈਟਾਗਰੀ ਬਣਾਈ ਸੀ, ਉਹ 'ਚ ਆਪਾਂ ਤਿੰਨ ਕੈਟਾਗਰੀਆਂ ਬਣਾਈਆਂ ਸੀ। ਪਹਿਲੀ ਸੀਗੀ ਜਿਹੜੇ ਫੇਮਸ ਬ੍ਰਾਂਡ ਨੇ, ਦੂਜੀ 'ਚ ਆਪਾਂ ਨੇ ਆਪਣੀ ਸਮਾਣੇ ਵਾਲੀ ਰੱਖੀ ਸੀ, Samana agri point ਵਾਲੀ, ਤੀਜੇ 'ਚ ਰੱਖੀ ਸੀ ਦੂਆ, ਉਹਦਾ ਨਾਂ ਨਹੀਂ ਲੈਣਾ। ਠੀਕ ਆ ਜੀ। ਇਹ ਜਿਹੜੀ ਟਰਾਲੀ ਆ Samana agri point ਵਾਲੀ, ਇਹਨੂੰ ਹੁਣ ਆਪਾਂ ਦੂਜੇ ਨੰਬਰ ਵਾਲੀ ਕੈਟਾਗਰੀ ਚੋਂ ਚੱਕ ਕੇ ਪਹਿਲੇ ਨੰਬਰ 'ਚ ਪਾਤਾ। ਪਹਿਲੇ ਨੰਬਰ 'ਚ ਕਿਉਂ ਪਾਤਾ, ਉਹ ਸਾਰੀ ਗੱਲ ਤੁਹਾਨੂੰ ਵੀਡੀਓ 'ਚ ਦੱਸਾਂਗੇ, ਕਿਉਂਕਿ ਇਹ ਬ੍ਰਾਂਡ ਵੀ ਬਣ ਗਿਆ। ਇਹਨਾਂ ਕੋਲ ਅਗਸਤ ਤੱਕ, 1 ਜਨਵਰੀ ਤੋਂ ਲੈ ਕੇ ਡਾਇਰੈਕਟਲੀ 8 ਮਹੀਨੇ ਬਣਦੇ ਨੇ, 8 ਮਹੀਨੇ ਤੱਕ ਸਾਈਆਂ ਨੇ, ਬੁਕਿੰਗ ਹੈ, ਪਲੱਸ ਕੁਆਲਿਟੀ। ਮੈਂ ਬਹੁਤ ਟਰਾਲੀਆਂ ਰੋਜ਼ ਦੇਖਦਾ, ਇੱਕ ਵੀ ਬੰਦੇ ਨੇ ਅੱਜ ਤੱਕ ਉਲਾਂਭਾ ਨਹੀਂ ਇਹਨਾਂ ਦਾ ਦਿੱਤਾ। ਤੀਜੀ ਗੱਲ ਮੈਂ ਇਹ ਐਡ ਔਨ ਕਰੂੰਗਾ, ਜਿਹੜੇ ਜਣੌਦੇ ਵਾਲੇ ਸੁੱਖੀ ਲੱਡੂ ਹੋਣੀ ਨੇ, ਉਹ ਅੱਜ ਤੱਕ ਦੇ ਪਹਿਲੇ ਬੰਦੇ ਸੀ ਜਿਨ੍ਹਾਂ ਦਾ ਮੈਨੂੰ ਕਦੇ ਉਲਾਂਭਾ ਨਹੀਂ ਸੀ ਆਇਆ। ਢਿੱਲੋਂ ਹੋਣੀ, ਵੜੈਚ ਹੋਣੀ, Samana agri point ਵਾਲੇ ਹੈਲੀਕਾਪਟਰ, ਇਹ ਦੂਜੇ ਬੰਦੇ ਨੇ ਜਿਨ੍ਹਾਂ ਦਾ ਕਦੇ ਕੋਈ ਉਲਾਂਭਾ ਨਹੀਂ ਆਇਆ। ਠੀਕ ਆ ਜੀ। ਆਜੋ ਕੇਰਾਂ ਮਹਾਰਾਜ ਟਰਾਲੀ ਤੋਂ ਸ਼ੁਰੂ ਕਰ ਲਓ। ਢਿੱਲੋਂ ਸਾਹਿਬ, ਮੈਨੂੰ ਲਿਸਟ ਕੱਢ ਲੈਣ ਦੇ ਮੇਰਾ ਵੀਰ।
ਕੀ ਸਾਈਜ਼ ਆ ਜੀ? ਛੋਟੇ ਭਾਈ, ਐਨ ਪਿੱਛੋਂ ਤੱਕ ਦਿਖਾ ਦੇ ਟਰਾਲੀ ਨੂੰ। ਕੀ ਸਾਈਜ਼ ਆ ਜੀ?
ਇਹ 28 ਫੁੱਟ, 28 ਫੁੱਟ ਲੰਬਾਈ ਹੈ, 7।
ਆਪਾਂ ਨੇ ਇੱਕ ਢਿੱਲੋਂ ਲਿਸਟ ਬਣਾਈ ਹੈ, ਕਿਉਂਕਿ ਜ਼ਿਮੀਂਦਾਰਾਂ ਦੇ ਵਿੱਚ ਠੱਗੀ ਠੋਰੀ ਬਹੁਤ ਲੱਗ ਜਾਂਦੀ ਆ, ਧੱਕਾ ਹੋ ਜਾਂਦਾ।
ਹਾਂਜੀ। ਹਾਂਜੀ।
ਅਸੀਂ ਲਿਸਟ ਕਾਹਦੀ ਬਣਾਈ ਆ? ਸਾਹਮਣੇ ਤੁਹਾਡੀ ਟਰਾਲੀ ਖੜੀ ਆ, ਟਰਾਲੀ ਦਾ ਅਸੀਂ ਕੱਲਾ ਕੱਲਾ ਮਾਲ ਦੱਸਾਂਗੇ। ਆਪਾਂ ਕਿੱਲੋਆਂ 'ਚ ਨਾ ਗਿਣੀਏ ਟਰਾਲੀ ਨੂੰ, ਆਪਾਂ ਉੱਕੀ ਪੁੱਕੀ ਨਾ ਗਿਣੀਏ, ਆਪਾਂ ਪੈਸਿਆਂ 'ਚ ਨਾ ਗਿਣੀਏ। ਆਪਾਂ ਪਹਿਲਾਂ ਕੀ ਕਰੀਏ, ਇਹ ਗੱਲ ਕਰੀਏ ਵੀ ਮਾਲ ਕਿਹੜਾ ਲੱਗਿਆ ਵਾ, ਕਿਹੜੀ ਕੁਆਲਿਟੀ ਦਾ ਲੱਗਿਆ ਵਾ। ਠੀਕ ਆ ਜੀ। ਢਿੱਲੋਂ ਸਾਹਿਬ, ਫਰਸ਼ ਦੱਸ ਦਿਓ ਇਹਦਾ ਕਿਹੜਾ ਲੱਗਿਆ ਵਾ।
6 mm ਦਾ ਫਰਸ਼ ਹੈ ਜੀ, ਟਾਟਾ ਦਾ ਫਰਸ਼ ਹੈ।
ਠੀਕ ਹੈ ਜੀ, ਟਾਟਾ ਦਾ।
ਹਾਂਜੀ।
ਅੱਗੇ ਸਰ ਆ ਗਈ ਸਾਈਡ, ਆ ਜਾ ਕੇ ਨਾ ਛੋਟੇ ਭਾਈ ਨਾਲ ਨੂੰ ਦਿਖਾਈ ਜਾ, ਸਾਈਡ ਕਿਹੜੀ ਲੱਗੀ ਵੀ ਹੈ ਜੀ?
ਸਾਈਡ 10 ਗੇਜ ਦੀ ਹੈ ਜੀ।
ਠੀਕ ਹੈ ਜੀ।
ਇਹ ਵੀ ਟਾਟਾ ਦੀ ਹੈ ਜੀ।
ਇਹ ਵੀ ਟਾਟਾ ਦੀ ਹੈ।
ਸਾਰਾ ਸਟੈਂਪ ਵਾਲਾ ਮਾਲ ਹੈ ਜੀ।
ਅੱਗੇ ਆ ਗਿਆ ਮਹਾਰਾਜ ਪਿੱਛੇ ਡਾਲਾ। ਡਾਲਾ ਇਹਨੂੰ ਕਿੰਨੇ ਸਾਈਜ਼ ਦਾ ਲੱਗਿਆ ਹੋਇਆ, ਕਿਹੜਾ ਲੋਹਾ ਲੱਗਿਆ ਹੋਇਆ?
ਡਾਲਾ 5 mm ਦਾ ਲੱਗਿਆ ਹੋਇਆ ਇਹਨੂੰ ਜੀ। ਬਾਕੀ ਕਸਟਮਰ ਦੀ ਚੁਆਇਸ ਤੇ ਆ, 4 ਦਾ ਲਾਉਣਾ 4 ਦਾ ਲੱਗ ਜਾਏਗਾ, 10 ਦਾ ਲਾਉਣਾ 10 ਦਾ ਲੱਗ ਜਾਏਗਾ।
ਠੀਕ ਹੈ ਜੀ। ਇਹ ਟਾਟਾ ਦਾ ਸੇਲ ਦਾ ਕੀ ਹੈ?
ਇਹ ਵੀ ਟਾਟਾ ਦਾ ਜੀ। ਡਾਲਾ ਵੀ ਟਾਟਾ ਦਾ ਜੀ।
ਅੱਗੇ ਆ ਗਈ ਸਰ ਚਾਸੀ। ਚਾਸੀ ਕਿਹੜੀ ਹੈ ਜੀ?
ਚਾਸੀ ਸੇਲ ਦੀ।
ਸਾਈਜ਼ 10 3,
10 ਦਿਨ ਦਾ ਸਾਈਜ਼ ਹੈ, ਵਿੱਚ ਪਲੇਟ ਭਰੀ ਹੋਈ 6 mm ਦੀ, ਉਹ ਵੀ ਸੇਲ ਦੀ ਹੈ ਜੀ।
ਅੱਗੇ ਆ ਗਏ ਜੀ ਐਂਗਲ, ਉਹ ਕਿਹੜੇ ਨੇ ਜੀ?
ਹਾਂਜੀ। ਐਂਗਲ 2x2 ਦੇ, ਉਹ ਵੀ ਸੇਲ ਦੇ ਨੇ ਜੀ।
2x2 ਦੇ ਸੇਲ ਦੇ।
ਹਾਂਜੀ।
ਅੱਗੇ ਆ ਗਈ ਜੀ ਹੁੱਕ।
ਹੁੱਕ 4 ਇੰਚੀ ਹੈ, 19 ਇੰਚ ਲੰਬਾਈ ਹੈ। ਉਹਦੇ ਦੋ ਬੁਸ਼ ਲਾਏ ਹੋਏ ਨੇ ਆਪਾਂ, ਇੱਕ 8 ਇੰਚ ਦਾ, ਇੱਕ 3 ਦਾ ਜੀ।
ਠੀਕ ਆ ਜੀ, 8 ਵਾਲਾ, ਇੱਕ 3 ਵਾਲਾ।
ਹਾਂਜੀ।
ਅੱਗੇ ਆ ਗਈਆਂ ਜੀ ਪਾਈਪਾਂ। ਆ ਵੀ ਜਿਹੜੀਆਂ ਨੇ ਮੈਂ ਹੀ ਦੱਸ ਦਿੰਦਾ, ਸੀ ਕਲਾਸ ਰਵਿੰਦਰਾ ਦੀਆਂ ਤੁਹਾਨੂੰ ਮਿਲਣਗੀਆਂ। ਈਵਨ ਕਿ ਜਾਲੀ ਵੀ ਤੁਹਾਨੂੰ ਟਾਟਾ ਦੀ ਮਿਲੂਗੀ, ਲੋਕ ਚੱਕ ਕੇ ਦੂਈ ਠੋਕ ਦਿੰਦੇ ਨੇ। ਇਹ 5.5 mm ਵਾਲੀ ਆ ਬੜਾ ਸਾਹਿਬ, ਆ ਜਾਓ।
5.5 ਵਾਲੀ
5.5।
5.5 ਵਾਲੀ ਆ।
ਬਿਲਕੁਲ ਜੀ, 0.5 ਵਾਲੀ।
ਅੱਗੇ ਆ ਗਏ ਜੀ ਹਿੱਸਾ ਰਿਮ, ਇਹਦੇ ਬਾਰੇ ਚਾਨਣ ਪਾਓ।
ਹਿੱਸਾ ਹੈ ਜਿਹੜਾ ਵੀਰ ਜੀ, ਉਹ ਆਪਣਾ ਰੇਲ ਦਾ ਜੀ ਇਹਦਾ।
ਠੀਕ ਹੈ ਜੀ,
ਇਹ ਪੀਟੀਓ ਵਾਲੀ ਹੈ।
ਰੇਲ ਦਾ ਜੀ,
ਨਹੀਂ ਨਹੀਂ, ਇਹਦੇ ਚ ਹਿੱਸਾ ਵੀਰ ਜੀ ਪੀਟੀਓ ਵਾਲਾ ਜੀ।
ਪੀਟੀਓ ਵਾਲਾ। ਕੋਈ ਨਹੀਂ, ਮੈਂ ਫੜ ਲੈਣਾ, ਫਿਰ ਬਦਲਣਾ ਪਊ।
ਪੀਟੀਓ ਵਾਲਾ ਜੀ,
ਨਹੀਂ, ਐਂ ਫੜ ਲੈਣਾ, ਐਂ ਫੜ ਲੈਣਾ, ਐਂ ਫੜ ਲੈਣਾ।
ਕੋਈ ਗੱਲ ਨਹੀਂ।
ਠੀਕ ਹੈ ਜੀ, ਠੀਕ ਹੈ ਜੀ,
ਠੀਕ ਹੈ ਜੀ। ਤੇ ਵਿਦ ਏਅਰ ਬ੍ਰੇਕ ਹੈ ਜੀ ਇਹ।
ਠੀਕ ਹੈ ਜੀ।
ਠੀਕ ਹੈ ਜੀ, ਹੋਰ ਪੁੱਛੋ ਜੀ।
ਆ ਜਾਓ ਅੱਗੇ ਮਹਾਰਾਜ। ਇਹਨਾਂ ਦਾ ਰੌਲਾ ਬਹੁਤ ਪੈਂਦਾ ਭਾਈ, ਇਹਨਾਂ ਦਾ ਹਰੇਕ ਕੀ ਕਹਿ ਦਿੰਦਾ ਵੀ ਬੈਰਿੰਗ ਨਵੇਂ ਪਾਤੇ। ਇਹ ਬੈਰਿੰਗ ਭਾਈ ਦੱਸ ਦਿਓ ਮਾੜਾ ਜਿਹਾ ਕਿੰਨੇ ਦੇ ਨੇ ਬੜਾਏ ਚ?
ਵੀਰ ਜੀ, ਜਿਹੜਾ ਹਿੱਸਾ ਹੈ ਜੀ, ਇਹ ਲੇਲੈਂਡ ਟਰੱਕ ਦਾ ਹਿੱਸਾ ਹੈ ਜੀ, ਕੰਪਨੀ ਦੇ ਬੈਰਿੰਗ ਨੇ ਇਹ, ਵਿਦ ਸਾਰੇ ਦੇ ਵਿੱਚ ਆਇਲ ਚੱਲਦਾ, ਇਹਦੇ 'ਚ ਗਰੀਸ ਨਹੀਂ ਪੈਂਦੀ ਜੀ।
ਠੀਕ ਹੈ ਜੀ, ਠੀਕ ਹੈ ਜੀ। ਨਹੀਂ, ਜਿਹੜੇ ਆਪਣੇ ਦੂਏ ਬੈਰਿੰਗ ਨੇ ਉਹ ਜੇ ਆਪਾਂ ਨਵੇਂ ਲੈਣ ਤੁਰੀਏ ਕਿੰਨੇ ਦੇ ਨੇ
ਬਾਈ ਜੀ, ਉਹ ਵੀਰ ਜੀ 35 ਤੋਂ 40 ਹਜ਼ਾਰ ਦੇ ਵਿੱਚ ਰੇਟ ਹੈ ਜੀ ਉਹਨਾਂ ਦਾ, 22 24 ਦੇ।
ਭਾਈ? ਚਾਰੇ ਬੈਰਿੰਗ 35 ਤੋਂ 40 ਹਜ਼ਾਰ ਰੁਪਏ ਦੇ ਨੇ। ਹਰੇਕ ਬੰਦਾ ਰਾਏਕੋਟ ਵਾਲੇ ਬੈਰਿੰਗ ਪਾਉਂਦਾ ਨਹੀਂ ਨਾ, ਨਵਿਆਂ ਦੀ ਲੋੜ ਆ।
ਬਿਲਕੁਲ ਜੀ, ਬਿਲਕੁਲ।
ਮੈਂ ਇਹ ਵੀ ਗੱਲ ਐਡ ਆਨ ਕਰ ਦਿੰਦਾ ਇਹਨਾਂ ਦੇ ਬਿਨਾਂ ਪੁੱਛੇ, ਜਿਹੜੇ ਇਹ ਬੈਰਿੰਗ ਪਾਉਂਦੇ ਆ ਬਿਲਕੁਲ ਨਵੇਂ ਨਹੀਂ ਹੈਗੇ, ਪਰ ਉਹਨਾਂ ਦੀ ਲਾਈਫ ਟਾਈਮ ਗਰੰਟੀ ਵਾਰੰਟੀ ਆ, ਕਿਉਂਕਿ ਉਹ ਕਦੀ ਖਰਾਬ ਆ ਜਿਹੜੇ ਉਹ ਬੈਰਿੰਗ ਹੁੰਦੇ ਹੀ ਨਹੀਂ। ਠੀਕ ਆ ਜੀ। ਅੱਗੇ ਮਹਾਰਾਜ ਆ ਜਾਓ ਦੇਵਤਿਓ ਕਿਰਾਂ ਬਾਈ ਜੀ।
ਇਹ ਨੇ ਮਾਲਕ ਭਾਈ ਟਰਾਲੀ ਦੇ। ਕਿਹੜਾ ਪਿੰਡ ਆ ਮਹਾਰਾਜ?
ਪਿੰਡ ਹਰਪਾਲਪੁਰ ਹੈ ਜੀ ਆਪਣਾ।
ਹਰਪਾਲਪੁਰ। ਕੀ ਸ਼ੁਭ ਨਾਮ ਹੈ ਜੀ?
ਗੁਰਜੰਟ ਸਿੰਘ।
ਕਿਵੇਂ ਬਾਈ ਉਹਨਾਂ ਨਾਲ ਸਮਾਣੇ ਵਾਲਿਆਂ ਨਾਲ ਮੇਲ ਹੋਇਆ?
ਆਪਣਾ ਤੁਹਾਡੀ ਵੀਡੀਓ ਰਾਹੀਂ ਦੇਖਿਆ ਅਸੀਂ। ਆ ਕੇ ਉਰੇ ਆ ਕੇ ਚੀਜ਼ ਪਸੰਦ ਕਰੀ।
ਅੱਛਾ ਜੀ।
ਪਹਿਲਾਂ ਆਪਣੇ ਕੋਲ ਇੱਕ ਹੋਰ ਬ੍ਰਾਂਡ ਦੀ ਵਧੀਆ ਦੀ ਚੱਲਦੀ ਹੈ।
ਠੀਕ ਹੈ ਜੀ।
ਤਾਂ ਸਾਨੂੰ ਉਹ ਤੋਂ ਵਧੀਆ ਲੱਗੀ ਵੈਸੇ।
21 ਲੱਗੀ, 19 ਨਹੀਂ ਲੱਗੀ।
ਹਾਂ, 21 ਲੱਗੀ। ਹਾਂ ਹਾਂ।
ਆ ਜਾਓ ਕੇਰਾਂ ਫਿਰ ਮਾੜਾ ਜਿਹਾ ਟਰਾਲੀ ਦੇ ਤਾਂ ਦਰਸ਼ਨ ਕਰਾਓ। ਐ ਕੱਚਾ ਨਹੀਂ ਨਾ ਕੰਮ ਸਰਨਾ। ਇਧਰੋਂ ਆ ਜਾ ਕੇਰਾਂ ਪੁੱਤ ਬਣ ਕੇ, ਇੱਥੋਂ ਦਿਖਾ ਟਰਾਲੀ ਨੂੰ। ਆਹ ਚੀਜ਼ ਆ ਜਿਹੜੀ, ਇਹ ਕੀ ਇਹਦਾ ਸਿਸਟਮ ਆ ਢਿੱਲੋਂ? ਇਹ PTO ਵਾਲੀ ਆ, ਬ੍ਰੇਕਾਂ ਵਾਲੀ ਆ, ਸ਼ਾਫਟ ਕਾਹਤੇ ਪਾਈ ਵੀ ਆ?
ਇਹ PTO with air brake ਵਾਲੀ ਹੈ ਜੀ ਇਹ।
ਅੱਛਾ ਜੀ,
ਹਾਂਜੀ, ਇਹਦੀ ਬ੍ਰੇਕ ਵੀ ਅੱਗੋਂ ਟਰੈਕਟਰ ਦੇ ਪੈਡਲ ਦੀ ਲੱਗੂਗੀ ਜੀ।
ਠੀਕ ਆ ਜੀ। ਆ ਜਾਓ ਸਰ, ਬ੍ਰੇਕ ਪਹਿਲਾਂ ਆਪਾਂ ਦਿਖਾਈ ਹੋਈ ਆ।
ਠੀਕ ਹੈ, ਆਮ ਕੀ ਕਰਦੇ ਨੇ, ਲੱਗ ਲੀਵਰ ਲਾ ਦਿੰਦੇ ਨੇ, ਆਪਾਂ ਪੈਡਲ ਦੇ ਨਾਲ ਹੀ ਬ੍ਰੇਕ ਲੱਗੂਗੀ ਇਹਦੀ।
ਠੀਕ ਹੈ, ਆਹ ਦਿਖਾ ਦੇ ਪੁੱਤ ਬਣ ਕੇ। ਆਹ ਹੁੜਕਲੋਲੂ ਲੱਗਿਆ ਹੋਇਆ ਜੀ, ਇਹ ਇੱਥੋਂ ਪੈਡਲ ਤੋਂ ਨਾਲ ਹੀ ਬ੍ਰੇਕ ਲੱਗ ਜਾਣੇ ਆ। ਇੱਥੋਂ ਬ੍ਰੇਕ ਹੋ ਗਈ, ਪਿੱਛੋਂ ਹੋ ਗਈ ਇਹਦੀ ਸ਼ਾਫਟ। ਪਹਿਲਾਂ ਮੇਰਾ ਵੀਰ ਇਹ ਆ ਵੀ ਆਪਾਂ ਮਾਲ ਐਂ ਦਿਖਾ ਦਈਏ, ਫੇਰ ਆਪਾਂ ਇੱਕ ਵਾਰੀ ਲਿਫਟ ਚੱਕ ਕੇ ਦਰਸ਼ਨ ਕਰਾ ਦਈਏ।
ਹਾਂਜੀ, ਬਿਲਕੁਲ।
ਨਹੀਂ, ਅੱਗੇ ਤੋਂ ਆ ਜਾ ਢਿੱਲੋਂ ਮੇਰਾ ਵੀਰ। ਆਹ ਇਹਦੀ ਕਿੰਨੀ ਰੱਖੀ ਆ ਵੀਰ? ਇਹਦਾ ਬਹੁਤ ਆ ਕਹਿੰਦੇ ਪਤਾ ਨਹੀਂ ਬੈਲੈਂਸ ਦੀ ਦਿੱਕਤ ਆਉਂਦੀ।
ਇਹ ਹਾਲੈਂਡ ਦੀ ਆਪਾਂ 56 ਇੰਚ, 56 ਰੱਖਦੇ ਹਾਂ ਹਾਲੈਂਡ ਦੀ।
ਆਪਾਂ ਕਿੰਨੀ ਰੱਖਦੇ ਆ? ਇਹ ਆਪਾਂ ਸਟੈਂਡਰਡ ਕਿੰਨੀ ਰੱਖਦੇ ਆ?
ਸਟੈਂਡਰਡ ਆਪਾਂ 52 ਰੱਖਦੇ ਹਾਂ ਜੀ।
ਠੀਕ ਹੈ ਜੀ।
ਹਾਂਜੀ,
ਤੇ ਇਹਦੇ ਕੀ ਕੀ ਐਕਸਟਰਾ ਐਕਸੈਸਰੀ ਲੱਗੀ ਹੋਈ ਆ, ਕਿੰਨੇ ਟੂਲ ਨੇ ਜਾਂ ਕਿਵੇਂ ਆ?
ਇਹਦੇ ਵੀਰ ਜੀ ਵਿਦ ਸਾਰੀ ਅਸੈਸਰੀ ਹੈ, ਲਾਈਟਾਂ ਵਗੈਰਾ ਸਾਰੀਆਂ ਆ ਗਈਆਂ ਜੀ। ਨੀਚੇ ਪਾਣੀ ਵਾਲਾ ਟੈਂਕ ਆ ਗਿਆ, ਇਨਵੇਟਰ ਆ ਗਿਆ ਜੀ।
ਠੀਕ ਹੈ ਜੀ।
ਠੀਕ ਹੈ, GPS system ਆ ਗਿਆ ਜੀ।
ਠੀਕ ਹੈ ਜੀ। ਠੀਕ ਹੈ ਜੀ। ਐ ਨੂੰ ਆ ਜਾਓ, ਦਿਖਾ ਭਾਈ।
ਹਾਂਜੀ, ਦੋ ਟੂਲ ਲੱਗੇ ਹੋਏ ਨੇ, ਟੌਪ ਵਾਲਾ ਮਾਡਲ ਹੈ ਆਪਣਾ ਜੀ।
ਰੰਗ ਦੇਖ ਲਓ ਵੀਰੇ, 2K ਦਾ ਰੰਗ ਆ, ਕਿਤੇ ਕੋਈ ਇਹ ਨਹੀਂ ਵੀ ਪੱਟੀ ਭਰੀ ਹੋਈ ਆ।
ਉਹ 'ਚ ਆਪਾਂ ਮਸਾਲਾ ਕਿਤੇ ਨਹੀਂ ਭਰਿਆ ਹੋਇਆ।
ਸਫਾਈ ਕਰ, ਮਸਾਲਾ ਨਹੀਂ ਭਰਦੇ ਕਿਤੇ ਵੀ। ਆ ਸਾਰੀ ਸਫਾਈ, ਚਮਕ, ਟਾਟਾ ਦੀ ਜਾਲੀ। ਆਹ ਢਿੱਲੋਂ ਜਿਹੜਾ ਆਪਾਂ ਆਹ ਜੁਗਾੜ ਕੱਢਦੇ ਆ,
ਇਹ ਵੀ ਆਪਾਂ 6 mm ਦਾ ਜਿਹੜਾ ਟਾਟਾ ਦਾ ਫਰਸ਼ ਹੈ, ਉਹਦੀ ਲੇਜ਼ਰ ਕਟਿੰਗ ਕਰਕੇ ਬੈਂਡ ਪਾਉਂਦੇ ਆ ਫਰਸ਼ ਤੋਂ।
ਫਰਸ਼ ਤੋਂ ਕੱਢਦੇ ਆ ਸਾਰਾ ਸਮਾਨ।
ਹਾਂਜੀ, ਟਾਟਾ ਦੇ।
ਆਹ ਦੇਖ ਲਓ ਜੀ, ਸਾਰਾ ਫਰਸ਼ ਤੋਂ ਕੱਢਿਆ ਜਾਂਦਾ,
ਪਲੱਸ ਜਿਹੜੀ ਇਹ ਚਾਦਰ ਹੈ, ਇਹ ਵੀ ਆਪਾਂ ਟਾਟਾ ਦੀ ਬੈਂਡ ਕਰਕੇ ਲਾਈ ਹੋਈ ਹੈ।
ਬੈਂਡ ਕਰਕੇ ਟਾਟਾ ਦੀ।
ਹਾਂਜੀ, ਸਟੈਂਪ ਵਾਲੀ ਚਾਦਰ ਚੋਂ, ਕੋਈ ਇਹ ਨਹੀਂ ਵੀ ਦੇਸੀ ਲਾਤੀ ਆਪਾਂ।
ਜਿੰਨਾ ਵੀ ਜਾਣੀ ਸਮਾਨ ਆ ਸਾਰਾ ਸ਼ੁੱਧ ਆ।
ਟੂਲ ਤੱਕ ਆਪਣਾ ਟਾਟਾ ਦਾ ਮਾਲ ਹੈ ਜੀ।
ਆ ਬਾਈ ਟੂਲ ਦੇਖ ਲਓ, ਇਹ ਆਪਾਂ ਫਿਰ ਫਰਸ਼ ਚੋਂ ਕੱਟਦੇ ਆ, ਸਾਈਡ ਚੋਂ ਕਿਵੇਂ?
ਨਹੀਂ, 10 ਕੇ ਸਾਈਡ, 10 ਕੇ ਸਾਈਡ ਆ ਗਈ ਤੇ 12 ਕੇ ਚੋਂ ਹੀ ਲਾ ਗਈ।
10 ਗੇਟ ਸਾਈਡ ਚੋਂ ਕੱਟ ਲੈਂਦੇ। ਬਾਈ ਜੀ ਆਹ ਸਾਰਾ ਜਿਹੜਾ ਸਮਾਨ ਆ ਇਹ ਸਾਈਡ ਚੋਂ ਕੱਟਿਆ ਹੋਇਆ। ਅਸਲ 'ਚ ਕਾਸਟ ਕਟਿੰਗ ਹੁੰਦੀ ਕੀ ਆ, ਅਗਲਾ ਉੱਪਰ ਉੱਪਰ ਮੋਹਰਾਂ ਦਿਖਾਉਂਦਾ, ਵਿੱਚ ਜਿਹੜਾ ਸਿਸਟਮ ਆ ਸਾਰਾ ਹੁੜਕਲੋਲੂ ਵਾਲਾ ਕਰ ਦਿੰਦਾ। ਹੁਣ ਆਹ ਸਾਰੀ ਸਾਈਡ ਦਿਖਾ,
ਆਪਣੇ ਬਾਕੀ ਸਪਰੈਡਰਾਂ ਤੱਕ ਦੀ ਜਿਹੜੀ ਚਾਦਰ ਹੈ, ਇਹ ਵੀ ਆਪਾਂ ਨੇ ਟਾਟਾ ਦੀ ਕੱਟੀ ਹੋਈ ਹੈ।
ਕਿਹੜੀ ਆਹ ਵਾਲੀ?
ਇਹ ਵੀ ਟਾਟਾ ਦੀ ਕੱਟੀ ਹੋਈ ਹੈ।
ਆਹ ਦਿਖਾ ਕੇ ਨਾ ਪੁੱਤ ਬਣ ਕੇ ਆ ਘੁੰਮਣ ਵਾਲੀ, ਆਹ ਵੀ ਟਾਟਾ ਦੀ ਆ ਭਾਈ। ਆਹ ਜਿਹੜੀ ਚੱਦਰ ਹੈ ਜਿਹਦੇ ਤੇ ਤੁਹਾਨੂੰ ਸਟੈਂਪਿੰਗ ਦਿਖ ਰਹੀ ਆ। ਅੱਛਾ ਢਿੱਲੋਂ ਵੀਰੇ, ਆ ਮਾੜਾ ਜਿਹਾ ਮੈਂ ਤੇਰੇ ਮਾਈਕ ਠੋਕਦਾ ਤੇ ਇਹਦਾ ਚਾਨਣ ਪਾ ਮੇਰਾ ਵੀਰ, ਜਿਹੜੀ ਆਹ ਆਪਾਂ ਨੇ ਐਡੀਸ਼ਨ ਕੀਤੀ ਆ ਆਹ ਵਾਲੀ।
ਇਹ ਵੀਰ ਜੀ ਇੱਕ ਤਾਂ ਸੇਫਟੀ ਆ ਗਈ ਜੀ, ਪਲੱਸ ਖੂਬਸੂਰਤੀ ਆ ਗਈ ਜੀ, ਦੋਨੇ ਚੀਜ਼ਾਂ ਆ ਗਈਆਂ ਜੀ।
ਠੀਕ ਹੈ ਜੀ, ਦੋਨੇ ਚੀਜ਼ਾਂ ਇਕੱਠੀਆਂ ਕਰਤੀਆਂ। ਹੋਰ ਆਪਾਂ ਜਿਹੜੇ ਆਪਾਂ ਕਹਿੰਦੇ ਪੰਜ ਚਾਰ ਸੁਧਾਰ ਕਰੇ ਨੇ, ਕੀ ਆਪਾਂ ਸੁਧਾਰ ਕਰਿਆ ਲਾਈਟਾਂ 'ਚ ਜਾਂ ਕਿਵੇਂ ਆ?
ਇਹ 'ਚ ਵੀਰ ਜੀ ਇੱਕ ਤਾਂ ਆਪਾਂ ਸਾਰੀ ਲਾਈਟਿੰਗ ਏਸ਼ੀਅਨ ਕੰਪਨੀ ਦੀ ਕਰਤੀ ਜੀ, ਬ੍ਰਾਂਡ ਕਰਤੀ ਜੀ।
ਬ੍ਰਾਂਡ ਕਰਤੀ ਸਾਰੀ, ਜਿਹ 'ਚ ਪਾਣੀ ਧਾਣੀ ਨਹੀਂ ਪੈਂਦਾ।
ਮਿੰਡਾ ਦੀ ਵਾਇਰਿੰਗ ਆ ਗਈ ਜੀ।
ਮਿੰਡਾ ਦੀ ਵਾਇਰਿੰਗ, ਏਸ਼ੀਅਨ ਦੀ ਲਾਈਟਿੰਗ ਆ।
ਹਾਂਜੀ, ਏਸ਼ੀਅਨ ਦੀ ਲਾਈਟਿੰਗ।
ਤੁਸੀਂ ਲਾਈਟਾਂ ਦੇਖ ਸਕਦੇ ਹੋ ਸੋਹਣਿਓ, ਕੋਈ ਦੇਸੀ ਮਾਲ ਨਹੀਂ ਹੈਗਾ, ਪੂਰੀ ਫਿੱਟ ਐਂਡ ਨਸਲ ਦੱਸਦੀ ਆ ਲਾਈਟ ਦੀ।
ਇਹ ਵੀ ਕੋਈ ਦੇਸੀ ਮਾਲ ਨਹੀਂ ਹੈਗਾ ਆਪਣਾ, ਸਾਰਾ ਓਰੀਜਨਲ ਹੈ ਜੀ।
ਸਾਰੀ ਸਟੈਂਪਿੰਗ ਬਾਈ ਉਹਨਾਂ ਨੇ ਹਾਲੈਂਡ ਦੀ ਕਰਕੇ ਦਿੱਤੀ ਆ। ਇੱਕ ਗੱਲ ਐਡ ਆਨ ਕਰਦਾ, ਕਿੱਲੋਆਂ 'ਚ ਟਰਾਲੀ ਮਿਲਣੀ ਆ, ਪਰ ਇੱਕ ਗੱਲ ਧਿਆਨ 'ਚ ਰੱਖਿਆ ਕਰੋ, ਕਿੱਲੋਆਂ 'ਚ ਲੈਣ 'ਚ ਬਹੁਤ ਫਰਕ ਆ। ਕਿੱਲੋਆਂ 'ਚ ਜਿੱਦਾਂ ਦਾ ਤੁਸੀਂ ਗੁੜ ਪਾਉਂਦੇ ਹੋ, ਉਦਾਂ ਦਾ ਮਿੱਠਾ ਨਿਕਲ ਆਉਂਦਾ। ਕਿੱਲੋਆਂ 'ਚ ਆਪਾਂ ਨੂੰ ਡਿਸਪੋਜ਼ਲ ਮਾੜੇ ਮਾਲ ਦੀਆਂ ਟਰਾਲੀਆਂ ਵੀ ਦੁਨੀਆ ਵੇਚਦੀ ਆ, ਉਹ ਵੀ ਵਿਕਦੀਆਂ ਨੇ ਆਪਣੇ ਘਰੇ, ਉਹ ਬਹੁਤ ਚੰਗੇ ਆ। ਪਰ ਜਿਹੜੀ ਇਹ ਕਿੱਲੋਆਂ 'ਚ ਮਿਲਦੀ ਆ ਨਾ, ਇਹਨੂੰ ਉਦਾਂ ਸਕ੍ਰੈਪ ਨਾਲ ਨਾ ਕੰਪੇਅਰ ਕਰਿਆ ਕਰੋ। ਇਹ ਸਿਰਫ ਮਿਲਦੀ ਕਿੱਲੋਆਂ 'ਚ ਆ, ਪਰ ਜੇ ਤੁਸੀਂ ਇਹਦੀ ਕੁਆਲਿਟੀ ਕੰਪੇਅਰ ਕਰੋ, ਮੈਨੂੰ ਨਹੀਂ ਲੱਗਦਾ ਵੀ ਜਿਹੜੇ ਕਹਿੰਦੇ ਕਹਾਉਂਦੇ ਬ੍ਰਾਂਡ ਨੇ ਉਹ ਇਦਾਂ ਦੀ ਟਰਾਲੀ ਬਣਾ ਦੇਣਗੇ। ਅੱਜ ਤੱਕ ਮੈਂ ਦੁਬਾਰੇ ਵੀ ਐਡ ਆਨ ਕਰ ਦਿੰਦਾ, ਕਿਸੇ ਨੇ ਇਹਨਾਂ ਦਾ ਅੱਜ ਤੱਕ ਉਲਾਂਭਾ ਨਹੀਂ ਦਿੱਤਾ। ਸਾਰੀ ਤੁਸੀਂ ਸਫਾਈ ਦੇਖ ਲਓ ਯਾਰ, ਵੀ ਕਿਤੇ ਤੁਸੀਂ ਹੱਥ ਧਰ ਸਕਦੇ ਹੋ ਕਿਤੇ ਵੀ। ਫੇਰ ਅਗਲਾ ਕਹੀ ਜਾਂਦਾ ਫਲਾਣੇ ਦੀ ਲੈ ਲਓ ਜੀ, ਢਿਮਕੇ ਦੀ ਲੈ ਲਓ। ਯਾਰ ਗੱਲ ਹੁੰਦੀ ਆ ਮਿਹਨਤ ਦੀ, ਬਣਾਉਣ ਦੀ, ਚੀਜ਼ ਨੂੰ ਸੰਭਾਲਣ ਦੀ। ਹੁਣ ਤੁਸੀਂ ਮੈਨੂੰ ਆਹ ਡਾਲਾ 4 mm ਦਾ ਲੱਗਿਆ ਵਾ, ਸਪੋਰਟਾਂ ਨੇ, ਥੱਲੇ ਸਿਸਟਮ ਲੱਗਿਆ ਵਾ, ਕਿਸੇ ਬ੍ਰਾਂਡ ਨਾਲੋਂ ਤੁਸੀਂ ਕਹਿ ਸਕਦੇ ਹੋ ਵੀ 19 ਆ? ਤੁਸੀਂ ਆਪਣੇ ਦਿਲ ਤੇ ਹੱਥ ਰੱਖ ਕੇ ਕਿਹੋ। ਜੇ ਤੁਹਾਨੂੰ ਇਹਦੇ 'ਚ ਕੋਈ ਨੁਕਸ ਲੱਗਦਾ ਤਾਂ ਥੱਲੇ ਕਮੈਂਟ ਬਾਕਸ ਦੇ ਵਿੱਚ ਫੋਟੋ ਪਾਓ, ਉਹ ਨੁਕਸ ਕੱਢੋ ਵੀ ਬਾਈ ਤੁਹਾਡੇ 'ਚ ਆਹ ਨੁਕਸ ਆ, ਆਪਾਂ ਸਿਰ ਮੱਥੇ ਹੋ ਕੇ ਉਹਨੂੰ ਫਿਕਸ ਕਰਾਂਗੇ। ਨਹੀਂ, ਆ ਜਾਓ ਹੁਣ ਇੱਧਰ ਨੂੰ। ਇਹਦੇ 'ਚ ਢਿੱਲੋਂ ਸਾਹਿਬ ਕੋਈ ਐਡੀਸ਼ਨ ਕੀਤੀ ਆ ਕਿ ਆਹੀ ਆਹ ਤੇ ਲਾਈਟਾਂ ਹੀ ਨੇ?
ਇਹ ਇਹੀ ਕਰਿਆ ਜੀ ਆਪਾਂ ਨੇ ਲਾਈਟਾਂ ਨੇ।
ਆਹ ਦੇਖੋ ਜੀ, ਆਹ ਨਾਲੇ ਤਾਂ ਇੱਥੋਂ ਟਰਾਲੀ ਭਰਮੀ ਲੱਗਣ ਲੱਗ ਪਈ, ਨਾਲੇ ਟਰਾਲੀ ਦੀ ਖੂਬਸੂਰਤੀ ਵੱਧ ਗਈ। ਰੰਗ, ਜਾਲੀ, ਕਟਿੰਗ, ਹਰ ਚੀਜ਼ ਤੁਹਾਨੂੰ ਇਨਕਲੂਡ ਮਿਲਣੀ ਆ। ਕੋਈ ਇਹ ਨਹੀਂ ਵੀ ਤੁਹਾਨੂੰ ਕੋਈ ਚੀਜ਼ ਬਾਹਰੋਂ ਲਾਉਣੀ ਪੈਣੀ ਆ। ਆਹ ਨਾ ਜਿਹੜਾ ਚਰਖਾ ਜਿਹਾ, ਇਹ ਜਿਹੜੇ ਵੱਡੇ ਵੱਡੇ ਬ੍ਰਾਂਡ ਨੇ ਆਹ 10,000 ਚ ਮੰਜੀ ਠੋਕ ਦਿੰਦੇ ਨੇ ਉਧਰ ਔਰ ਉਧਰ ਵਾਲੀ ਚ। ਪੂਰਾ 10,000 ਦਾ ਟੀਕਾ ਲੱਗਦਾ। ਜਿਹੜੀਆਂ ਲਾਈਟਾਂ ਨੇ, ਅੱਜ ਮੈਂ ਥੋੜਾ ਜਿਹਾ ਕਹਿ ਹੀ ਦਿੰਦਾ, ਜੇ ਆ ਨਾ ਜਿੰਨੀ ਐਕਸੈਸਰੀ ਆਪਾਂ ਕਹਿ ਦਿੰਦੇ ਆ ਕਿਲੋਆਂ ਚ ਬਾਈ ਇੰਨੇ ਲੈ ਲਓ, 5 ਰੁਪਏ ਘਟਾ ਲਓ, 3 ਰੁਪਏ ਘਟਾ ਲਓ। ਲਾਈਟਾਂ ਕਿੰਨੇ ਦੀਆਂ ਨੇ ਢਿੱਲੋਂ? 12 ਦੀਆਂ?
ਇਹ ਵੀਰ ਜੀ 20 ਤੋਂ 25,000 ਦਾ ਸਾਰਾ ਸਾਡਾ ਵਾਇਰਿੰਗ ਦਾ ਖਰਚਾ ਹੈ ਜੀ।
ਨਹੀਂ, ਜਿਹੜੇ ਮੰਨ ਕੇ ਚੱਲੋ ਲੋਕ ਚਾਰਜ ਕਰਦੇ ਨੇ।
ਉਹ ਲੱਗਦਾ ਕੋਈ 12 ਲਾ ਦਿੰਦਾ, ਕੋਈ 14 ਲਾ ਦਿੰਦਾ ਜੀ, ਕੋਈ 10 ਲਾ ਦਿੰਦਾ ਜੀ।
12 ਤੋਂ ਲੈ ਕੇ 17-18 ਹਜ਼ਾਰ ਦੀਆਂ ਲਾਈਟਾਂ ਲਾ ਦਿੰਦਾ, 10-15 ਹਜ਼ਾਰ ਦੇ ਟੂਲ ਟੰਗ ਦਿੰਦਾ। ਆ ਜਿਹੜੀ ਸਾਲੀ ਕਹੀ ਜੀ ਆ ਨਾ, ਗਿਣਤੀ ਜੀ, ਇਹ ਦੋਏ ਪੈਂਦੀਆਂ ਨੇ 7000 ਰੁਪਏ ਦੇ ਵਿੱਚ। ਇਹ ਮੇਨ ਕੁੰਡੀ ਲੱਗਦੀ ਆ। ਜਿਹੜੇ ਆਪਦੇ ਆਪ ਨੂੰ ਕਹਿੰਦੇ ਕਹਾਉਂਦੇ ਬ੍ਰਾਂਡ ਕਹਾਉਂਦੇ ਨੇ, ਇੱਥੇ ਆ ਕੇ ਜਿੰਨੇ ਮਰਜ਼ੀ ਤੁਹਾਡਾ ਦਿਲ ਕਰਦਾ ਸਟਿੱਕਰ ਲਵਾਓ, ਜਿੰਨੀਆਂ ਮਰਜ਼ੀ ਲਾਈਟਾਂ ਲਵਾ ਲਓ।
ਵਾਇਰਿੰਗ ਹੈ, ਕੱਲ ਨੂੰ ਬਿੱਡ ਉਤਾਰਨਾ ਆਪਾਂ ਨੇ, ਕੱਲਾ ਕੱਲਾ ਕਪਲਰ ਹੈ, ਤੁਹਾਨੂੰ ਕਿਤੋਂ ਕਟਿੰਗ ਨਹੀਂ ਕਰਨੀ ਪਏਗੀ। ਕਪਲਰ ਖੋਲੋ, ਵਾਇਰਿੰਗ ਥੱਲੇ ਉਤਾਰ ਦੋ।
ਕੋਈ ਵੱਢ ਟੁੱਕ ਨਹੀਂ।
ਕੋਈ ਵੱਢ ਟੁੱਕ ਨਹੀਂ ਕਿਤੇ ਵੀ।
ਅੱਛਾ ਬਾਪੂ, ਆ ਜਾ ਕੇਰਾਂ ਫਿਰ ਮਾੜਾ ਜਿਹਾ, ਹੁਣ ਐ ਨਾ ਕਰ, ਆ ਜਾ। ਲਿਆ ਫਿਰ ਢਿੱਲੋਂ ਸਾਹਿਬ ਮਾੜਾ ਜਿਹਾ ਮਾਈਕ ਬਾਪੂ ਨੂੰ।
ਲਓ ਜੀ।
ਉਹ ਕੋਈ ਗੱਲ ਨਹੀਂ, ਬਸ ਐਂ ਪੁੱਤ ਐਂ ਦੱਸ ਦੇ ਵੀ ਕਿੰਨਾ ਗੰਨਾ ਪਾਉਣਾ ਟਰਾਲੀ ਚ ਲਿਜਾ ਕੇ ਬਾਪੂ?
ਗੰਨਾ 500 ਕੁਇੰਟਲ ਤਾਂ ਪਾਉਣਾ ਹੀ ਹੈ।
ਕਿਹੜਾ ਏਰੀਆ ਆਪਣਾ? ਰਾਜਪੁਰਾ?
ਰਾਜਪੁਰਾ ਕੇ।
ਕਿਹੜੇ ਮਿੱਲ ਚ ਲੈ ਕੇ ਜਾਣਾ?
ਅਮਲੋਹ ਚ।
ਕਿਹੜੀ ਵੈਰਾਈਟੀ ਆ ਗੰਨੇ ਦੀ?
ਗੰਨੇ ਕੀ 50-11 ਵੀ ਹੈ।
ਪੂਰਾ ਪੂਰਾ ਹੈ, ਦੇਖ ਕੇ ਲੱਗਦਾ ਵੀ ਟਰਾਲੀ ਨੂੰ ਚਾਹੇ 500 ਪਾ ਲਾ।
ਨਾ ਜੀ, ਟਰੈਲੀ ਮਾ ਕੋਈ ਕਸਰ ਨਹੀਂ ਜੀ, ਟਰੈਲੀ ਮਾ ਹੈ, ਟਰੈਲੀ ਇੱਕ ਨੰਬਰ ਹੈ।
ਦਊ ਨਜ਼ਾਰੇ ਪੂਰੇ?
ਹਾਂ ਜੀ, ਹਾਂ, ਨਜ਼ਾਰੇ।
ਜੇ ਤੁਸੀਂ, ਚੱਲ ਅਸੀਂ ਤਾਂ ਨਵੇਂ ਮੁੰਡੂ ਆ ਗਏ, ਤੁਸੀਂ ਇੰਨੀ ਜ਼ਿੰਦਗੀ ਦੇਖੀ, ਆਪਾਂ ਨਾਂ ਨਹੀਂ ਕਿਸੇ ਦਾ ਲੈਣਾ, ਇੰਨੀਆਂ ਟਰਾਲੀਆਂ ਦੇਖੀਆਂ ਨੇ, ਉਹਨਾਂ ਨੂੰ ਜੇ ਤੁਸੀਂ ਮਿਲਾਓ, ਬ੍ਰਾਂਡ ਵਾਲੀਆਂ ਵੀ ਤੁਸੀਂ ਚਲਾਈਆਂ ਹੋਣੀਆਂ।
ਜੀ, ਬਹੁਤ ਬੜਾ ਫਰਕ ਹੈ ਜੀ।
ਚੰਗੀ ਹੈ?
ਹਾਂ, ਚੰਗੀ, ਇੱਕ ਨੰਬਰ ਟਰੈਲੀ ਹੈ, ਬਣਾਣੇ ਮਾ ਕਸਰ ਨਹੀਂ ਜੀ ਕੋਈ ਛੱਡੀ ਹੈ।
ਕਿਤੇ ਉਂਗਲੀ ਤਾਂ ਨਹੀਂ ਰੱਖੀ ਜਾਂਦੀ?
ਨਾ ਜੀ, ਨਾ, ਕਿਤੇ।
ਜੇ ਕਿਤੇ ਨੁਕਸ ਨਿਕਲਿਆ ਬਾਪੂ, ਮੈਨੂੰ ਫੋਨ ਲਾ ਲਈ।
ਹਾਂ ਜੀ, ਹਾਂ, ਠੀਕ ਹੈ ਜੀ।
ਠੀਕ ਆ ਜੀ।
ਜ਼ਰੂਰ ਹੈ, ਜ਼ਰੂਰ।
ਧੰਨਵਾਦ ਜੀ। ਆਹ ਦਿਖਾ ਦੇ ਛੋਟੇ ਭਾਈ, ਆ ਵੀ ਇਹ ਆ ਟੈਂਕ ਵਾਲੀ ਆ, ਦੇਖੋ ਕਿੰਨੀ ਖੂਬਸੂਰਤ ਪਲੇਟ ਬਣਾ ਕੇ ਲਾਈ ਹੈ।
ਆਪਾਂ ਨਵੀਂ ਯੂਜ਼ ਕਰਦੇ ਹਾਂ ਜੀ।
ਹੈ ਜੀ?
ਛਿੱਕ ਤੱਕ ਨਵੀਂ।
ਇਹ ਤਾਂ ਮੈਂ ਪਹਿਲਾਂ ਵੀ ਦਿਖਾਇਆ ਸੀ, ਨਹੀਂ ਅਗਲਾ ਲੈ ਕੇ 500 ਰੁਪਏ ਦੀ ਕਬਾੜੀਆਂ ਤੋਂ ਠੋਕ ਦਿੰਦਾ। ਛਿੱਕ ਵੀ ਕਿੰਨੇ ਦੀ ਆਉਂਦੀ ਹੈ ਢਿੱਲੋਂ ਇਹ?
2200 ਰੁਪਏ ਦੀ।
2200 ਰੁਪਏ ਦੀ ਛਿੱਕ ਵੀ ਨਵੀਂ ਲਾ ਕੇ ਦਿੰਦੇ ਨੇ। ਇੱਧਰ ਦੇਖ ਲਓ ਸਾਰੀ। ਤੇ ਮੇਰਾ ਖਿਆਲ ਆ
ਕੋਈ ਵੀ ਪਿੰਨ ਵੀਰ ਜੀ ਆਪਣੀ ਬਿਨਾਂ ਬੁਸ਼ ਤੋਂ ਨਹੀਂ ਹੈਗੀ।
ਆਏ ਹਾਏ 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 ਹਾਏ, ਬੜਾ ਇਹ ਚ ਤੇਰਾ ਧੰਨਵਾਦ ਭਾਈ ਪਹਿਲਾਂ ਤਾਂ ਕਰਦਾ। ਇੱਕ ਚੀਜ਼ ਸਾਡੀ ਲਿਖੀ ਵੀ ਸੀ, ਅਸੀਂ ਭੁੱਲ ਗਏ ਸੀ ਭਾਈ। ਇਸ ਟਰਾਲੀ ਦੇ ਜਿੰਨੇ ਵੀ ਮੂਵੇਬਲ ਪਾਰਟ ਨੇ, ਜਿੰਨੇ ਵੀ ਚੱਲਣ ਵਾਲੇ ਪਾਰਟ ਨੇ, ਉਹਨਾਂ ਦੇ ਵਿੱਚ ਤੁਹਾਨੂੰ ਹਰ ਇੱਕ ਦੇ ਵਿੱਚ ਬੁਸ਼ ਮਿਲੂਗਾ। ਜਿੰਨੇ ਸਾਈਜ਼ ਦੀ ਪਿੰਨ ਹੋਊਗੀ ਉਹਦੇ ਹਿਸਾਬ ਨਾਲ। ਥੱਲੇ ਇਹ ਨਹੀਂ ਵੀ ਇਕੱਲੇ ਥੱਲੇ ਜੈਕਾਂ 'ਚ ਬੁਸ਼ ਆ, ਜਿੱਥੋਂ ਵੀ ਕੋਈ ਚੀਜ਼ ਘੁੰਮਦੀ ਆ ਓਨੇ ਤੁਹਾਨੂੰ ਬੁਸ਼ ਮਿਲਣਗੇ ਟੌਪ ਕੁਆਲਿਟੀ ਦੇ, ਕਿਤੇ ਕੋਈ ਚਲਮਾ ਕੰਮ ਨਹੀਂ ਮਿਲੂਗਾ। ਤੇ ਇੱਕ ਮੇਰੀ ਜਾਂਦੇ ਜਾਂਦੇ ਦੀ ਖੁਆਇਸ਼ ਆ, ਮਾੜੀ ਜਿਹੀ ਘੋੜੀ ਦਿਖਾ ਦੇ। ਕਹਿੰਦਾ ਜੇ ਟਰਾਲੀ ਲੈਣ ਜਾਈਏ ਨਾ, ਇਹ ਘੋੜੀ ਤੋਂ ਹੀ ਪਛਾਣ ਆ ਜਾਂਦੀ ਆ ਵੀ ਟਾਂਕਾ ਕਿਹੋ ਜਿਹਾ ਲਾਇਆ ਵਾ। ਇਹ ਘੋੜੀ ਨੇ ਬਹੁਤ ਬੰਦਿਆਂ ਦੀਆਂ ਲੱਤਾਂ ਤੋੜੀਆਂ ਨੇ। ਦੂਜੇ ਨੰਬਰ ਤੇ ਪਛਾਣ ਆ ਜਾਂਦੀ ਆ ਪਿਛਲੇ ਉਹ ਜੁਗਾੜ ਤੋਂ, ਜਾਂ ਟੋਚਨ ਪਾਉਨੇ ਆ ਨਾ, ਉਹ 855 ਦੀ ਹੁੱਕ 'ਚ ਅਗਲਾ ਲੈ ਜਾਂਦਾ ਕਿੱਲੇ ਦੀ ਵਾਹੀ ਘੜੀਸ ਕੇ। ਸੋ ਆਜੋ ਕੇਰਾਂ ਸਾਰੇ, ਨਾਲੇ ਤਾਂ ਫਤਿਹ ਬੁਲਾ ਦਈਏ। ਮੇਰਾ ਖਿਆਲ ਹੈ ਅਸੀਂ ਸਾਰੀਆਂ ਚੀਜ਼ਾਂ ਨੂੰ ਕਵਰ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਇਹ ਲੌਂਗ ਵੀਡੀਓ ਆ ਜਿਹੜੀ Facebook ਔਰ YouTube ਤੇ ਚੱਲੂਗੀ ਤੇ ਬਾਕੀ ਆਪਾਂ ਰੀਲਸ ਪਾਵਾਂਗੇ। ਰੀਲਸ ਆਪਾਂ ਕਲੈਬ ਕਰਕੇ ਪਾਉਨੇ ਹੁੰਦੇ ਆ Samana agri point ਵਾਲਿਆਂ ਨਾਲ। ਵੀਰ ਉਹਨਾਂ ਦਾ ਪੇਜ ਆ instagram ਤੇ, ਉਹਨੂੰ ਵੀ ਫੋਲੋ ਕਰਿਓ। ਤੇ ਇਹ ਤੋਂ ਇਲਾਵਾ ਜਿੰਨੀਆਂ ਰੀਲਸ ਨੇ, ਚਾਰ ਪੰਜ ਰੀਲਾਂ ਬਣਾਵਾਂਗੇ, ਉਹਨਾਂ ਨੂੰ ਵੀ ਪਿਆਰ ਦਿਓ। ਜੇ ਕਿਸੇ ਨੂੰ ਕੰਟੈਕਟ ਨੰਬਰ ਚਾਹੀਦਾ, ਸਕਰੀਨ ਤੇ ਵੀ ਡਿਸਪਲੇ ਹੋ ਰਿਹਾ, ਪਲੱਸ ਜਿਹੜਾ ਇਹਨਾਂ ਦੇ ਪੇਜ ਤੇ ਆਪਾਂ ਕਲੈਬ ਕਰਦੇ ਹੁੰਨੇ ਆ, ਉਹਦੇ ਤੋਂ ਤੁਸੀਂ ਪੇਜ ਤੋਂ ਨੰਬਰ ਲੈ ਸਕਦੇ ਹੋ। ਠੀਕ ਆ ਜੀ, ਹੋਰ ਤਾਂ ਨਹੀਂ ਜੀ ਕੁਝ ਕਹਿਣਾ? ਹਾਂਜੀ।
ਆਪਾਂ ਆਉਣ ਵਾਲੇ ਟਾਈਮ ਦੇ ਵਿੱਚ ਇਹਨੂੰ ਆਨਲਾਈਨ ਚਲਾ ਰਹੇ ਹਾਂ, ਟਰਾਲੀ ਬਣਦੀ ਆਪਣੇ ਪੇਜ ਤੇ ਦੇਖਿਆ ਕਰੋ ਵੀ ਕਿੱਦਾਂ ਪਾ ਰਹੇ ਆ, ਕਿੱਦਾਂ ਬਣਦੀ।
ਵਾਹ ਜੀ ਵਾਹ। ਇੱਕ ਗੱਲ ਸਾਲੀ ਇੱਕ ਤਾਂ ਭੁੱਲਦੇ ਬਹੁਤ ਆ, ਕਾਹਲੀ ਚ ਅਸੀਂ ਥੋੜੇ ਜਿਹੇ ਲੇਟ ਲਤੀਫ ਬੰਦੇ ਆ। ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਵੀ ਸੱਜਣ ਨੇ ਕੋਈ ਆਪਣੀ ਟਰਾਲੀ ਬਣਵਾਉਣੀ ਹੈ, ਉਹ ਟਰਾਲੀ ਦੀ ਸਾਈ ਦੇ ਕੇ ਜਾਊਗਾ। ਜਦੋਂ ਉਹਦੀ ਚਾਸੀ ਕਹਿੰਦੇ ਹੁੰਦੇ ਆ,
ਬਿਲਕੁਲ ਜੀ, ਚਾਸੀ
ਤੋਂ ਲੈ ਕੇ ਐਂਡ ਤੱਕ ਆਨਲਾਈਨ।
ਜਿੱਦਣ ਉਹਦੀ ਚਾਸੀ ਪੈ ਗਈ, ਉਹਨੇ YouTube channel ਤੇ ਆਪਾਂ ਪਬਲਿਕ ਵੀਡੀਓ ਪਾਇਆ ਕਰਾਂਗੇ, ਲਾਈਵ ਚਲਾ ਦਿਆ ਕਰਨੀ ਆ। ਲਾਈਵ
ਆਪਣੀ ਟਰਾਲੀ ਨੂੰ ਬਣਦਾ ਉਹ ਆਪ ਦੇਖੇ, ਉਹਨੂੰ ਕੋਈ ਵੀ ਸੱਜਣ ਦੇਖੇ। ਕਹਿਣ ਤੋਂ ਭਾਵ ਆਪਣੀ ਟਰਾਲੀ ਤੁਸੀਂ ਲਾਈਵ ਬਣਦੀ ਦੇਖ ਸਕਦੇ ਹੋ, ਕਿਹੜਾ ਮਾਲ ਲੱਗ ਰਿਹਾ, ਕਿੱਦਾਂ ਦਾ ਵੈਲਡਿੰਗ ਹੋ ਰਿਹਾ, ਕਿੱਦਾਂ ਦਾ ਰੰਗ ਹੋ ਰਿਹਾ। ਮੇਰਾ ਖਿਆਲ ਹੈ ਇਹ ਪੰਜਾਬ 'ਚ ਜਾਂ ਇੰਡੀਆ 'ਚ ਪਹਿਲੀ ਚੀਜ਼ ਆ, ਕਿਸੇ ਨੇ ਅੱਜ ਤੱਕ ਲਾਈਵ ਬਣਦੀ ਟਰਾਲੀ ਨਹੀਂ ਦਿਖਾਈ। ਲਾਈਵ ਆਪਣੀ ਟਰਾਲੀ ਬਣਦੀ ਦੇਖੋ। ਲਾਈਵ ਅਸੀਂ ਤਾਂ ਦਿਖਾਉਂਦੇ ਆ ਕਿਉਂਕਿ ਸਾਡੇ 'ਚ ਜਾਨ ਆ, ਸਾਡੇ 'ਚ ਗੁੱਲਾ ਹੈ, ਸਾਡੀ ਟਰਾਲੀ 'ਚ ਕਣ ਕੰਡਾ ਹੈ। ਸੋ ਮੇਰਾ ਖਿਆਲ ਹੈ ਬਹੁਤ ਹੈ, ਬਹੁਤੀ ਲੰਬੀ ਨਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।